ਆ ਕੇ ਜ਼ਰੂਰ ਚੈੱਕ ਕਰਕੇ ਲਿਜਾਣ ਮੱਝਾਂ ਬਾਈ।
ਠੀਕ ਆ।
ਕਿਉਂ ਬਾਈ, ਪਿਛਲੀ ਵਾਰੀ ਵੀਡੀਓ ਪਾ ਅਗਲਾ ਬਾਈ ਮੇਰੀਆਂ ਮੈਂ ਪੈਸੇ ਪਾਉਣਾ, ਤਸੱਲੀ ਤਾਂ ਹੁੰਦੀ ਹੈ, ਬੰਦਾ ਥਣ ਚੈੱਕ ਕਰਕੇ ਇੱਥੋਂ ਲਿਜਾ ਕੇ ਬੰਦਾ ਆਪਦੀ ਤਸੱਲੀ ਕਰਕੇ ਲੈ ਜੇ।
ਸਹੀ ਗੱਲ ਆ।
ਠੀਕ ਹੈ ਨਾ ਬਾਈ ਜੀ? ਬੰਦੇ ਫੋਨ ਕਰੀ, ਬਾਈ ਤੈਨੂੰ ਸਾਈ ਪਾਉਣਾ ਮੈਂ, ਬਾਈ ਬਣ ਕੇ ਇੰਨੇ ਪੈਸੇ ਹੀ ਲਾਉਣੇ ਆ, ਆਪਦੇ ਥਣ ਚੈੱਕ ਕਰਕੇ ਆਪਦੀ ਘਰੋਂ ਤਸੱਲੀ ਕਰਕੇ
ਸਹੀ ਗੱਲ ਆ ਵੀ। ਤੇ ਬਰੀਡ ਤੋਂ ਤੁਹਾਨੂੰ ਦੋਸਤੋ ਜੱਜਮੈਂਟ ਹੋ ਜਾਣੀ ਆ ਵੀ ਵਾਕਿਆ ਹੀ ਦੋਸਤੋ ਹਰਿਆਣੇ ਦੀ ਹੋਊਗੀ। ਲੈ ਚੱਲ ਬਈ, ਲਓ ਵੀ, ਤੋਰ ਕੇ ਤੁਹਾਨੂੰ ਵਿਖਾਉਣੇ ਆ। ਕਿਆ ਦੋਸਤੋ ਗੱਲਬਾਤ ਆ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰਨ ਪਹੁੰਚੇ ਆ ਬਾਈ ਤੇਜੇ ਬਰਾੜ ਦੇ ਕੋਲੋਂ, ਪਿੰਡ ਸੰਗੂ ਧੌਣ, ਤੇ ਟੌਪ ਦੇ ਨਗੀਨੇ ਹੁੰਦੇ ਆ ਦੋਸਤੋ। ਅੱਜ ਫੇਰ ਬਾਈ ਕੋਲੇ ਦੋ ਨਗ ਆ ਤੇ ਐ ਦੋਸਤੋ ਜੇ ਗੱਲ ਕਰੀਏ ਨਾ, ਗਹਿਣੇ ਹੀ ਆ ਦੋਸਤੋ। ਜਿਹੜੇ ਵੀਰ ਦੇ ਪਸੰਦ ਹੋਏ, ਤਸੱਲੀ ਤੁਸੀਂ ਕਰਨੀ ਹੈ ਇੱਥੇ ਆ ਕੇ, ਪ੍ਰੋਪਰ ਜਾਣਕਾਰੀ ਬਾਈ ਤੇਜੇ ਤੋਂ ਲਵਾਂਗੇ। ਤੇ ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੇਜੇ ਤੋਂ ਲੈਨੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ?
ਵਧੀਆ, ਵਧੀਆ।
ਠੀਕ ਆ ਬਾਈ ਤੇਜੇ, ਇਹ ਜੇ ਨਗ ਤੂੰ ਲੈ ਕੇ ਕਿੱਥੋਂ ਆਉਣਾ? ਇਹ ਕਿਹੜੇ ਜਦੋਂ ਆਈਦਾ ਤੇਰੇ ਕੋਲ ਇਹੀ ਚੀਜ਼ਾਂ ਹੁੰਦੀਆਂ।
ਬਾਈ ਵੈਸੇ ਆਪਾਂ ਮਾੜੀ ਲੈਂਦੇ ਹੀ ਨਹੀਂ।
ਠੀਕ ਆ।
ਪਹਿਲਾਂ ਕੁਛ ਘਰ ਦੀਆਂ ਮੱਝਾਂ, ਹੁਣ ਤਾਂ ਬਾਈਆਂ ਦੇ ਫੋਨ ਬਹੁਤ ਆਏ ਸੀ, ਕੋਈ 20 ਪਲੱਸ ਵਾਲੀ ਮੱਝ ਹੋਵੇ ਤਾਂ।
ਠੀਕ।
ਬਹੁਤ ਫੋਨ ਆਉਂਦੇ ਸੀ ਬਾਈ ਮੱਝਾਂ ਵੇਚਣ ਤੋਂ ਬਾਅਦ ਵੀ।
ਠੀਕ ਆ।
ਤੇ ਮੇਰਾ ਵੀ ਚਾਅ ਸੀ ਮੈਂ ਵੀ ਜੇ ਲਵਾਂਗੇ ਤਾਂ ਚੰਗੀ ਲਵਾਂਗੇ ਬਾਈ।
ਠੀਕ ਆ।
ਜਿੰਨੀਆਂ ਵੀ ਆਪਾਂ ਮੱਝਾਂ ਦਿੱਤੀਆਂ, ਹਰੇਕ ਬੰਦਾ ਸੂ ਕੇ ਵੀ ਕਹਿੰਦਾ ਵਾਕਈ ਬਾਈ 22 ਕਿਲੋ ਦਿੰਦੀ ਆ, 20 ਕਿਲੋ ਦਿੰਦੀ ਆ।
ਠੀਕ ਆ।
ਇਸੇ ਮਾਰੇ ਭਾਲ ਟੋਲ ਕਰਕੇ ਬਾਈ, ਤੇ ਇਹ ਨਾਭਿਓਂ ਲਈ ਸੀ ਬੰਦਿਆਂ ਨੇ ਮੱਝ।
ਠੀਕ ਆ।
ਤੇ ਨੀਲੀ ਰਾਵੀ ਤਾਂ ਪਿਓਰ ਚ।
ਠੀਕ ਆ।
ਤੇ ਨਾਭਿਓਂ ਹੋਈ ਸੀ, ਇਹ ਆਪਣੇ ਹਿਸਾਰ ਦੀ ਮੱਝ ਸੀ।
ਇਹ ਹਿਸਾਰ ਤੋਂ ਆਈ ਹੈ ਜਿਹੜੀ ਮੋਹਰਾ?
ਹਾਂ, ਮੋਹਰਾ ਹਿਸਾਰ ਤੋਂ ਆਈ ਆ, ਆਪਣੀ ਔਡਾ ਭੈਣ ਵਿਆਹੀ ਆ।
ਠੀਕ ਆ।
ਉੱਥੇ ਰਿਸ਼ਤੇਦਾਰੀ ਸੀ, ਉਹਨਾਂ ਤੋਂ ਲਈ ਸੀ ਮੱਝ ਹੁਣ ਆਪਾਂ।
ਠੀਕ ਆ।
ਹਾਂਜੀ।
ਤੇ ਨੀਲੀ ਰਾਵੀ ਦੀ ਗੱਲ ਕਰ ਲਈਏ ਬਈ, ਸੂਆ ਕਿੰਨਵਾਂ ਸੂਣਾ ਕਰਮ ਵਾਲੀ ਨੇ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਠੀਕ ਆ, ਤੀਜਾ ਸੂਆ।
ਹਾਂਜੀ।
ਤੇ ਦੁੱਧ ਦੀ ਗੱਲ ਕਰ ਲਈਏ ਬਈ, ਕਿੰਨਾ ਕੁ ਦੇ ਦਿੰਦੀ ਹੈ ਮਾਲਕਾਂ ਦੇ ਦੱਸਣ ਮੁਤਾਬਕ?
ਮੈਂ ਕਿ 23 ਕਿਲੋ ਮਾਲਕਾਂ ਨੇ ਕਿਹਾ, ਮੈਂ 20 ਪ੍ਰੋਪਰ ਦੱਸਦਾ ਜੀ।
ਠੀਕ ਠੀਕ ਆ।
ਵੀ 20 ਤਾਂ ਪਲੱਸ ਹੈਗੀ ਹੈਗੀ ਆ ਜੀ। ਵੀ ਜੇ ਮੱਝ ਦਾ ਵਿਕਾਸ ਵੇਖੀਏ, ਚਾਹੇ ਲੇਵਾ ਚੱਡ ਵੇਖੀਏ, ਤਾਂ ਕੁਝ ਵੀ ਕਰ ਸਕਦੇ ਜੀ। ਮਾਲਕਾਂ ਦੇ ਅਸੀਂ 12 ਕਿਲੋ, 12.5 ਕਿਲੋ ਡੰਗ ਦਾ ਆਮ ਹੀ ਦੁੱਧ ਚੋਇਆ ਇਹਦਾ।
ਠੀਕ ਆ।
ਹਾਂਜੀ।
ਤੇ ਹੁਣ ਸੀਮਨ ਦਾ ਪਤਾ ਹੈ ਬਈ ਕਿਹੜਾ ਲੱਗਿਆ ਅੱਗੇ?
ਨਹੀਂ, ਸੀਮਨ ਦਾ ਲੱਗਿਆ ਨੀਲੀ ਰਾਵੀ ਦਾ ਹੀ ਹੈ ਵੀ। ਤੇ ਆਏ ਨਹੀਂ ਹੁਣ ਇਸ ਜਾਣਕਾਰੀ ਐਵੇਂ ਬਈ ਆਪਾਂ ਹਾਂ, ਨਾਭੇ ਵਾਲੇ ਬੋਲ, ਆਪ ਇਹ ਉਸੇ ਫਾਰਮ ਦੀ, ਉੱਥੋਂ ਇਹਨਾਂ ਨੇ ਮੱਝ ਲਈ ਸੀ।
ਕੋਈ ਨਾਭੇ ਵਾਲੇ ਬੋਲਦੇ? ਠੀਕ।
ਨਾਭੇ ਸਰਕਾਰੀ ਫਾਰਮ ਆ ਕੋਈ।
ਠੀਕ ਆ। ਤੇ ਦੁੱਧ ਪਾ ਦੂਗੀ ਬਈ ਫਿਰ 20 ਤੋਂ ਪਲੱਸ ਹੀ?
ਵੇਖ ਬਾਈ, ਆਖ ਦੂੰਗਾ ਮੈਂ, ਪਰ ਇਹ ਮੱਝ ਦੀ ਕੁਆਲਿਟੀ ਨੇ ਤੇ ਲੇਵੇ ਨੇ ਦੱਸ ਦੇਣਾ ਬਾਈ।
ਹਾਂ। ਹਾਂ। ਠੀਕ ਆ।
ਕਿਉਂ ਆਖਣ ਨੂੰ ਕੀ ਆਖ ਦੇਣਾ ਵੀ ਮੈਂ ਕਹਿ ਦਾਂ।
ਦਿਨ ਕਿੰਨੇ ਲੈ ਜੂ ਬਈ ਤੇਜੇ?
ਹਜੇ 10 ਦਿਨ ਬਾਕੀ ਆ ਇਹਦੇ।
10 ਦਿਨ ਲੈ ਜੂ?
10 ਦਿਨ ਬਾਕੀ ਆ।
ਠੀਕ ਆ, ਉਸ ਹਿਸਾਬ ਨਾਲ ਤਾਂ ਫਿਰ ਬਣੂ ਹਜੇ ਬਹੁਤ।
ਬਹੁਤ ਬਣੂਗੀ ਜੀ, ਹਾਂਜੀ।
ਠੀਕ ਆ। ਲਓ ਵੀ ਹਵਾਨਾ ਹੁਣ ਵੀ ਤੁਹਾਨੂੰ ਨਾ ਐਂ ਲੱਗੂਗਾ ਜਿਵੇਂ HF ਗਾਂ ਦਾ ਹਵਾਨਾ ਹੁੰਦਾ। ਵੇਖੋ ਕਿਆ ਬਾਤਾਂ ਹਵਾਨੇ ਤੇ ਥਣਾਂ ਦਾ ਸਾਈਜ਼ ਦੋਸਤੋ, ਰੂਹ ਖੁਸ਼ ਹੁੰਦੀ ਹੈ ਵੇਖ ਕੇ। ਦੇਖੋ ਬਿਲਕੁਲ ਸਾਫ ਸੁਥਰਾ ਗੈਪ, ਐਂ ਲੱਗਿਆ ਥਣ ਮਿਹਨਤੀ ਦੇ ਨਾਲ ਤੇ ਸਾਰੇ ਚਿੰਨ੍ਹ ਪੂਰੇ ਕਰਦੀ ਹੈ। ਧੁੰਨੀ ਵੇਖ ਸਕਦੇ ਆ ਤੇ ਮਗਰਲੇ ਪੈਰ ਤਾਂ ਗੋਡਿਆਂ ਤਾਈਂ ਆ ਦੋਸਤੋ, ਤੇ ਅਗਲੇ ਪੈਰ ਵੇਖ ਸਕਦੇ ਆ।
ਤੇ ਮੂੰਹ ਸਾਰਾ ਚਿੱਟਾ, ਅੱਖਾਂ 'ਚ ਜਵਾਬ, ਸਿੰਗ ਜ਼ਰੂਰ ਖੁੱਲਾ ਦੋਸਤੋ, ਢਾਂਚਾ ਨਹੀਂ ਤੁਹਾਨੂੰ ਐਡਾ ਕਿਤੋਂ ਮਿਲਣਾ ਨੀਲੀ ਰਾਵੀ ਦੇ ਵਿੱਚ। ਤੇ ਮਧਰੀ ਗੋਡੀ ਦੇ ਵਿੱਚ ਆ, ਇਹ ਗੱਲ ਨਹੀਂ ਵੀ ਸੋਹਣੀ ਬਣਤਰ ਦੇ ਵਿੱਚ ਆ ਦੋਸਤੋ, ਰਾਜੀ ਪਲੀ ਚੰਗੀ ਆ। ਖੜਨੀ ਖੁੜਨੀ ਵੇਖੋ, ਕਿਆ ਬਾਤਾਂ ਦੋਸਤੋ, ਨਗੀਨਾ ਹੀ ਆ। ਜਿਹੜਾ ਵੀਰ ਲੈ ਗਿਆ, ਅੱਗੇ ਬਾਈ ਤੇਜਾ ਦੱਸਦਾ ਹੁੰਦਾ, ਜਿਹੜਾ ਵੀਰ ਲਗਿਆ ਨਾ ਅੱਗੇ ਵੀ ਮੱਝਾਂ ਤੇ ਯਾਦ ਹੀ ਕਰਦੇ ਆ, ਤੇ ਜਿਹੜਾ ਵੀਰ ਇਹ ਝੋਟੀਆਂ ਲੈ ਗਿਆ ਦੋਸਤੋ ਮੱਝਾਂ ਤੇ ਯਾਦ ਉਹ ਵੀ ਕਰੂਗਾ ਦੋਸਤੋ। ਵਾਕਈ ਤੁਹਾਨੂੰ ਹਵਾਨਾ ਦੱਸੂਗਾ ਵੀ ਇਹਨੇ 20 ਲੀਟਰ ਤੋਂ ਪਲੱਸ ਚੱਲਣਾ। ਹਜੇ 10 ਦਿਨਾਂ ਦੀ ਕੱਚੀ ਆ, ਉਸ ਢੰਗ ਨਾਲ ਆਪਦੀ ਜੱਜਮੈਂਟ ਕਰੋ ਜੀ। ਲਓ ਵੀ ਸੀਮਨ ਦਾ ਨਹੀਂ ਬਾਈਆਂ ਦਾ ਪਤਾ, ਤੇ ਵੈਸੇ ਜੇ ਗੱਲ ਕਰੀਏ ਨਾ, ਲੱਗਿਆ ਬਾਈਆਂ ਦਾ ਨੀਲੀ ਰਾਵੀ ਦਾ ਹੀ ਆ। ਦੇਖ ਸਕਦੇ ਆ ਥਣਾਂ ਦਾ ਸਾਈਜ਼ ਬਹੁਤ ਸੋਹਣਾ। ਲੈ ਵੀ ਤੇਜੇ ਇੱਕ ਵਾਰੀ ਗੇੜਾ ਕਢਵਾਈਏ ਇਹਦਾ। ਲਓ ਵੀ ਤੋਰ ਕੇ ਤੁਹਾਨੂੰ ਵਿਖਾਉਣੇ ਆ। ਕਿਆ ਦੋਸਤੋ ਗੱਲਬਾਤ ਆ, ਨਗੀਨੇ ਹੀ ਆ ਸੱਜਣੋ, ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊ। ਤੇ ਕੱਦ ਕਾਠ ਨੂੰ ਜੇ ਗੱਲ ਕਰੀਏ ਨਾ, ਮੁਹਰਾ ਮੱਝਾਂ ਜਿੱਡੀ ਆ, ਰਾਜੀ ਪਲੀ ਚੰਗੀ ਆ, ਚੰਗੀ ਸੰਭਾਈ ਵਾਲੇ ਘਰੋਂ ਆਈ ਹੈ ਦੋਸਤੋ। ਜੇ ਗੱਲ ਕਰੀਏ ਨਾ, ਪੂਛ ਉੱਪਰ ਤਾਈਂ ਚਿੱਟੀ, ਚਾਰੇ ਪੈਰ ਚਿੱਟੇ, ਧੁੰਨੀ ਚਿੱਟੀ, ਤੇ ਬਾਕੀ ਦੋਸਤੋ ਅੱਖਾਂ 'ਚ ਜਵਾਬ, ਸਾਰਾ ਮੂੰਹ ਚਿੱਟਾ ਤੇ 20 ਪਲੱਸ ਦੁੱਧ ਪਾ ਦੇਣਾ। ਰੇਟ ਬਾਈ ਤੇਜੇ ਤੋਂ ਪੁੱਛ ਲੈਨੇ ਆ। ਤੇ ਨਾਲ ਹੀ ਇਹਦੇ 'ਚ ਗੱਲ ਕਰੀਏ ਨਾ, ਮੁਹਰਾ ਖੜੀ ਆ ਤੇ ਇਹ ਨੀਲੀ ਰਾਵੀ ਆ, ਕੱਦ ਚੈੱਕ ਕਰ ਸਕਦੇ ਆ। ਬਾਈ ਤੇਜੇ, ਰੇਟ ਕੀ ਕਰਾਂਗੇ ਫਿਰ ਇਹਦਾ?
ਇਹ ਕੋਈ ਬਾਹਲਾ ਵੱਡਾ ਹਲਾ ਨਹੀਂ ਵਾਲਾ ਬਈ ਆਪਾਂ।
ਠੀਕ ਆ।
ਕੋਈ ਬਾਹਲਾ ਵੱਡਾ ਇਹ ਚ ਬੈਨੀਫਿਟ ਨਹੀਂ ਲੈਣਾ। ਆਪਾਂ ਤਾਂ ਇੱਕ ਸ਼ੌਂਕ ਪੂਰਾ ਕਰਨਾ ਬਾਈ।
ਠੀਕ ਆ।
ਠੀਕ ਆ, ਮੰਗਣ ਨੂੰ ਆਪਾਂ 3.5 ਮੰਗ ਲਈਏ, 3 ਮੰਗ ਲਈਏ।
ਠੀਕ ਆ।
2.5 ਲੱਖ ਰੁਪਏ ਦੀ ਮੱਝ ਦੇਣੀ ਹੈ।
ਠੀਕ ਆ, 2.5 ਦੀ ਦੇ ਦਿਆਂਗੇ।
ਹਾਂਜੀ।
ਲਓ ਬਈ ਸਾਫ ਸੁਥਰੀ ਆ, ਜੀ ਕਰਦਾ ਵੀ ਕੈਮਰਾ ਹਵਾਨੇ ਤੇ ਹੀ ਰੱਖੀਏ, ਐਡਾ ਸਾਫ ਸੁਥਰਾ ਐ, ਕੋਈ ਬਾਈ ਨਹੀਂ ਦੋਸਤੋ, 19 21 ਸੇਮ ਸਾਈਜ਼ ਦੇ ਵਿੱਚ ਥਣ ਆ, ਅਗਲੇ ਨਾਲ ਅਗਲਾ ਤੇ ਮਗਰਲੇ ਨਾਲ ਮਗਰਲਾ, ਸੋਹਣੀ ਬਾਡੀ ਬਣਤਰ ਦੇ ਵਿੱਚ ਆ। ਤੇ ਇਸ ਤੋਂ ਅੱਗੇ ਬਈ ਮੁਹਰਾ ਦੀ ਗੱਲ ਕਰ ਲਈਏ ਤਾਂ ਇਹਨੇ ਕਰਮਾਂ ਵਾਲੀ ਨੇ ਕਿੰਨਵਾਂ ਸੂਆ ਸੂਣਾ? ਮੁਹਰਾ ਦੀ ਗੱਲ ਕਰ ਲਈਏ ਬਈ ਤੇਜੇ।
ਇਹ ਵੀ ਤੀਜੇ ਸੂਏ ਸੂੰਦੀ ਹੈ ਜੀ।
ਇਹ ਵੀ ਤੀਜੇ।
ਹਾਂਜੀ।
ਠੀਕ ਆ। ਦਿਨ ਬਈ ਇਹਨੇ ਕਿੰਨੇ ਲੈ ਜਾਣੇ ਆ?
ਬਸ ਹਫਤਾ ਕੁ ਇਹਦਾ ਬਾਕੀ ਹੈ ਜੀ।
ਹਫਤੇ ਦੇ ਲਗਭਗ।
ਹਫਤੇ ਲਗਭਗ ਬਾਕੀ ਹੈ ਇਹਦਾ ਵੀ।
ਠੀਕ ਆ। ਕੋਈ ਬਈ ਸੀਮਨ ਰਿਕਾਰਡ ਜਾਂ ਆਪਦਾ ਪਤਾ ਹੋਵੇ ਇਹਦਾ?
ਨਹੀਂ, ਇਹਦਾ ਪਤਾ ਨਹੀਂ ਜੀ, ਪੁੱਛਿਆ ਨਹੀਂ ਜੀ।
ਠੀਕ ਆ।
ਐਵੇਂ ਗੱਪ ਮਾਰ।
ਆਈ ਕਿੱਧਰਲੇ ਏਰੀਏ ਚੋਂ?
ਇਹ ਹਿਸਾਰ ਤੋਂ ਲਈ ਆ, ਆਪਣੇ ਰਿਸ਼ਤੇ ਸੀ ਓਡਾ ਕਿ ਨਹੀਂ?
ਹਿਸਾਰ।
ਹਾਂ, ਹਿਸਾਰ ਨਾਲ ਪਿੰਡ ਆ ਪਟਿਆਲੇ ਕੋਲ।
ਠੀਕ ਆ। ਤੇ ਦੁੱਧ ਦਾ ਬਈ ਕੋਈ ਰਿਕਾਰਡ ਦਾ ਪਤਾ ਹੋਵੇ?
ਇਹਦਾ ਜੀ 24 ਕਿਲੋ ਦਾ ਰਿਕਾਰਡ ਆ।
24 ਕਿਲੋ।
ਹਾਂਜੀ, ਤੇ ਪਰ ਆਪਾਂ ਫੇਰ ਵੀ 20 ਕਹਿ ਕੇ ਦਿੰਨੇ ਆ ਜੀ, ਫਿਰ ਮੱਝ ਆਪ ਹੀ ਦੱਸ ਦੂਗੀ।
ਜੇ ਆਪਣੇ ਕੋਲੇ ਖੜੀਆਂ ਰਹਿ ਗਈਆਂ ਤਾਂ 20
ਮੈਂ ਨਾ ਜੀ, ਮੈਂ ਨਾ ਸਵਾ ਕੇ ਦੇਵਾਂਗੇ, ਇੰਨੀ ਗਰੰਟੀ ਤੇ ਮੱਝਾਂ ਆਈਆਂ ਆਪਣੇ।
ਠੀਕ ਆ। ਹਾਂ। ਵੀ ਸਵਾ ਕੇ 20 ਲੀਟਰ ਤੋਂ ਬਾਹਰ ਕਰਕੇ ਦੇਵਾਂਗੇ।
ਹਾਂ।
ਠੀਕ ਆ, ਕੋਈ ਅੱਜ ਸਾਈ ਕਰ ਲੇ।
ਅੱਜ ਸਾਈ ਕਰ ਲੇ। ਦੂਜਾ ਕਾਠ ਤੇ ਫਿਰ ਲੇਵੇ ਤੋਂ ਬੰਦਾ ਦੇਖੂਗਾ ਜਦੋਂ ਮੱਝ ਨੂੰ, ਐਡਾ ਕੱਦ ਆਮ ਮੱਝ ਦਾ ਹੁੰਦਾ ਨਹੀਂ ਜੀ, ਬੰਦਾ ਕਹਿੰਦਾ ਵੀ ਕਹਿਣਾ ਸੌਖਾ ਜੀ।
ਸਹੀ ਗੱਲ ਆ।
ਐਡੀ ਵੱਡੀ ਮੈਂਹ, ਜੇ ਇਹੀ 20 ਕਿਲੋ ਨਾ ਦੇਊ ਬਾਈ ਜੀ, ਫਿਰ ਫਾਇਦਾ ਹੀ ਨਹੀਂ ਜੀ।
ਸਹੀ ਗੱਲ ਆ, ਸਹੀ।
ਨਿੱਕੇ ਨਿੱਕੇ ਕਹਿੰਦੇ 22 ਦਿੰਦੀ ਹੈ, 24 ਦਿੰਦੀ ਹੈ ਮੇਰੀ।
ਤੁਹਾਨੂੰ ਬਾਈ ਤੇਜੇ ਦੇ ਘਰੋਂ ਨਾ ਵੀਡੀਓ ਬਹੁਤ ਵਿਖਾਈਆਂ ਤੇ ਜਾਨਵਰ ਜੇ ਗੱਲ ਕਰੀਏ ਨਾ ਦੋਸਤੋ, ਸੇਮ ਹੀ ਹੁੰਦੇ ਆ। ਅੱਜ ਵੀ ਉਹੋ ਜਿਹੀ ਆ ਤੇ ਅੱਗੇ ਵੀ ਦੋਸਤੋ ਇਹੋ ਜਿਹੀਆਂ ਮੱਝਾਂ ਦੀਆਂ ਵੀਡੀਓ ਕਵਰ ਕੀਤੀਆਂ ਤੇ ਹੁੰਦੀਆਂ ਵੀ ਬਾਈ ਕੋਲੇ ਇੱਕ ਨੀਲੀ ਰਾਵੀ ਚ ਆ ਤੇ ਇੱਕ ਮੋਹਰਾ ਚ, ਰੂਟੀਨ ਦੇ ਵਿੱਚ ਹੀ। ਲਓ ਵੀ, ਥਣ ਹਵਾਨੇ ਦੀ ਜੱਜਮੈਂਟ ਤੁਸੀਂ ਕਰਨੀ ਆ।
ਗਿੜਤੀ ਵਿੱਚ ਪਈ ਪਈ ਸਾਰੇ।
ਵਾਕਿਆ ਹੀ ਦੋਸਤੋ ਗੈਬ, ਕਿਆ ਬਾਤਾਂ। ਤੇ ਸਾਈਜ਼ ਵੀ ਦੋਸਤੋ ਥਣਾਂ ਦਾ ਐਨ ਲੱਗਿਆ ਬਹੁਤ ਸੋਹਣਾ। ਨਗੀਨੇ ਹੀ ਆ ਸੱਜਣੋ। ਜਿਹੜੇ ਵੀਰ ਆਂਹਦੇ ਨਾ ਵੀ ਅਸੀਂ ਹਰਿਆਣੇ ਚੋਂ ਲਿਆਉਣੀਆਂ, ਤੇ ਕੋਈ ਤੁਹਾਨੂੰ ਹਰਿਆਣੇ 'ਚ ਜਾਣ ਦੀ ਲੋੜ ਨਹੀਂ, ਬਾਈ ਤੇਜੇ ਬਰਾੜ ਕੋਲੇ ਆ ਜਾਇਆ ਕਰੋ, ਚੰਗੇ ਤੋਂ ਚੰਗੇ ਨਗ ਮਿਲ ਜਾਇਆ ਕਰਨਗੇ। ਲੈ ਵੀ ਤੇਜੇ, ਇਹਦਾ ਗੇੜਾ ਕਢਵਾ ਦੀਂ, ਕਰਮਾਂ ਵਾਲੀ ਨੇ ਤੀਜਾ ਸੂਆ ਸੂਣਾ, 10 ਦਿਨ ਲੈ ਜੂ ਬਾਈ ਤੇਜੇ?
ਹਾਂਜੀ, 10।
ਲਓ ਵੀ, 10 ਦਿਨ ਇਹਨੇ ਲੈ ਜਾਣੇ ਆ। ਸਿੰਗ ਭਾਵੇਂ ਥੋੜ੍ਹੇ ਜਿਹੇ ਖੁੱਲ੍ਹੇ ਆ ਤੇ ਬਰੀਡ ਤੋਂ ਤੁਹਾਨੂੰ ਦੋਸਤੋ ਜੱਜਮੈਂਟ ਹੋ ਜਾਣੀ ਆ ਵੀ ਵਾਕਿਆ ਹੀ ਦੋਸਤੋ ਹਰਿਆਣੇ ਦੀ ਹੋਊਗੀ। ਲੈ ਚੱਲ ਬਈ। ਦੇਖ ਸਕਦੇ ਆ ਕੱਦ ਕਾਠ ਨੂੰ ਦੋਸਤੋ, ਮੈਂ ਐਡੀ ਮੱਝ ਦਾ ਕੱਦ ਨਹੀਂ ਵੇਖਿਆ, ਬਹੁਤ ਵਿਰਲੀਆਂ ਮੱਝਾਂ ਦੀ ਐਡੀ ਕੱਦ ਕਾਠੀ ਹੁੰਦੀ ਹੈ, ਕਿਉਂਕਿ ਨਿੱਤ ਵੀਡੀਓ ਕਵਰ ਕਰੀਦੀਆਂ। ਲਓ, ਸੇਮ ਸਾਈਜ਼ ਦੇ ਵਿੱਚ ਥਣ ਆ। ਐ ਘੋੜੀਆਂ ਜਿੱਡੀਆਂ ਦੋਸਤੋ ਮੱਝਾਂ ਹੈਗੀਆਂ ਬਾਈ ਕੋਲੇ। ਲਓ, ਬੰਨ੍ਹ ਲਾ ਬਈ। ਜਿਹੜੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਹੋਵੇ ਤਾਂ ਪਿੰਡ ਆਉਣਾ ਤੁਸੀਂ ਸੰਗੂ ਧੌਣ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਾਈ ਤੇਜੇ ਬਰਾੜ ਦੇ ਘਰੇ। ਤੇ ਰੇਟ ਇਹਦਾ ਵੀ ਆਪਾਂ ਬਾਈ ਤੇਜੇ ਤੋਂ ਪੁੱਛ ਲੈਂਦੇ ਆਂ। ਬਾਈ ਤੇਜੇ, ਹਾਂ ਨਾ ਜੀ ਵਾਲਾ ਇਹਦਾ ਰੇਟ ਦੱਸੀਂ, ਬਾਹਲਾ ਉਲਝਾ ਵਾਲਾ ਕੰਮ ਨਾ ਕਰੀਂ, ਇਹ ਪੜਾਕੇ ਹੀ ਪੈਣ ਬਸ।
ਇਹ 2.40 ਦੇ ਦਾਂਗੇ ਜੀ।
ਠੀਕ ਆ, 2.40 ਦੀ।
ਦੂਜੀ ਇੱਕ ਬੇਨਤੀ ਹੈ, ਜਰੂਰ ਆ ਕੇ ਜਰੂਰ ਚੈੱਕ ਕਰਕੇ ਲਿਜਾਣ ਮੱਝਾਂ ਬਾਈ।
ਠੀਕ ਆ।
ਕਿਉਂ ਬਾਈ, ਪਿਛਲੀ ਵਾਰੀ ਵੀਡੀਓ ਪਾ ਅਗਲਾ ਬਾਈ ਮੇਰੀਆਂ ਮੈਂ ਪੈਸੇ ਪਾਉਣਾ, ਤਸੱਲੀ ਤਾਂ ਹੁੰਦੀ ਹੈ, ਬੰਦਾ ਥਣ ਚੈੱਕ ਕਰਕੇ ਇੱਥੋਂ ਲਿਜਾ ਕੇ ਬੰਦਾ ਆਪਦੀ ਤਸੱਲੀ ਕਰਕੇ ਲੈ ਜੇ।
ਸਹੀ ਗੱਲ ਆ।
ਠੀਕ ਹੈ ਨਾ ਬਾਈ ਜੀ? ਬੰਦੇ ਫੋਨ ਕਰੇ, ਬਾਈ ਤੈਨੂੰ ਸਾਈ ਪਾਉਣਾ ਮੈਂ, ਬਾਈ ਬਣ ਕੇ ਇੰਨੇ ਪੈਸੇ ਵੀ ਲਾਉਣੇ ਆ, ਆਪਦੇ ਥਣ ਚੈੱਕ ਕਰਕੇ ਆਪਦੀ ਘਰੋਂ ਤਸੱਲੀ ਕਰਕੇ ਆਪਦੀ ਤਸੱਲੀ ਕਰਕੇ ਜਾਓ।
ਸਹੀ ਗੱਲ ਆ ਵੀ ਪੈਸਾ ਕਿਹੜਾ ਥੋੜ੍ਹਾ ਲਾਉਣਾ। ਇਹ ਤਾਂ ਹੈ ਨਹੀਂ ਵੀ ਅਗਲਾ 10-20 ਹਜ਼ਾਰ ਆ।
ਭੇਜੀਆਂ ਦੋ ਮੱਝਾਂ ਪਿਛਲੀ ਵਾਰੀ ਵੀਡੀਓ ਤੇ ਭੇਜੀਆਂ, ਪਰ ਫਿਰ ਵੀ ਬੇਨਤੀ ਕਰਦਾ ਮੈਂ, ਆਪ ਚੈੱਕ ਕਰਕੇ ਫਿਰ ਭਰੋਸਾ ਆਊ ਵੀ ਮੱਝਾਂ ਹੈਗੀਆਂ ਕਿ ਨਹੀਂ ਹੈਗੀਆਂ ਬਾਈ।
ਸਹੀ ਗੱਲ ਆ, ਸਹੀ ਗੱਲ ਆ।
ਠੀਕ ਹੈ ਜੀ।
ਲਓ ਵੀ ਬਾਈਆਂ ਦਾ ਜਿਹੜੇ ਵੀਰ ਨੇ ਪੈਸੇ ਲਾਉਣੇ ਆ ਨਾ, ਬਾਈਆਂ ਦਾ ਆਪਾਂ ਅੱਗੇ ਤੋਂ ਲਈਆਂ, ਤੇ ਜਿਹੜੇ ਵੀਰ ਨੇ ਖਰੀਦਣੀਆਂ ਅੱਗੇ ਤੇ ਵਿਸ਼ਵਾਸ ਹੈ ਦੋਸਤੋ ਉਹ ਕਰਨਾ ਤੁਹਾਡੀ ਇੱਛਾ, ਤੇ ਪਰ ਆ ਕੇ ਤਸੱਲੀ ਜ਼ਰੂਰ ਕਰਿਓ ਜੀ ਇੱਕ ਵਾਰੀ। ਚੰਗੀਆਂ ਮੱਝਾਂ ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਨੰਬਰ ਬਾਈ ਤੇਜੇ ਦਾ ਚੱਲ ਰਿਹਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।